ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਕਾਲਾ ਸੰਘਿਆਂ ਤੋਂ ਬਰਮਾਲੀਪੁਰ ਨੂੰ ਚਿੱਟੀ ਨੂੰ ਰੋਡ ਜਾ ਰਿਹਾ ਹੈ, ਉਹਦੇ ਉੱਤੇ ਖੜੇ ਹਾਂ, ਜਿਸ ਦਾ ਨਵੀਂਕਰਨ ਚਾਲੂ ਹੋ ਗਿਆ ਹੈ। ਜੋ ਅੱਗੇ ਗਿਆਰਾਂ ਫੁੱਟ ਸੀਗੀ, ਉਹ ਹੁਣ ਅਠਾਰਾਂ ਫੁੱਟ ਸੜਕ ਬਣ ਜਾ ਰਹੀ ਆ, ਖੁੱਲੀ ਹੋਣ ਲੱਗੀ ਆ ਇਹ ਸੜਕ। ਤੇ ਅਸੀਂ ਵਿਸ਼ੇਸ਼ ਤੌਰ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇਹ ਬਹੁਤ ਚਿਰ ਤੋਂ ਟੁੱਟੀਆਂ ਹੋਈਆਂ ਸੜਕਾਂ ਵੱਲ ਧਿਆਨ ਦਿੱਤਾ, ਜੋ ਕਿ ਲੋਕਾਂ ਦੀ ਬਹੁਤ ਭਾਰੀ ਮੰਗ ਸੀਗੀ। ਸਾਡੇ ਕੋਲ ਲੋਕ ਆਉਂਦੇ ਸੀਗੇ ਕਿ ਸਾਡੇ ਪਿੰਡ ਦੀ ਸੜਕ ਟੁੱਟੀ ਹੈ, ਸਾਡੇ ਪਿੰਡ ਦੀ ਸੜਕ ਟੁੱਟੀ ਹੈ, ਤੇ ਅਸੀਂ ਸਰਦਾਰ ਹਲਕਾ ਇੰਚਾਰਜ ਕਰਮਵੀਰ ਸਿੰਘ ਚੰਦੀ ਨੂੰ ਰਿਕੁਐਸਟ ਕੀਤੀ ਅਤੇ chairman Jagjit Singh Bittu market committee ਦੇ, ਉਹਨਾਂ ਨੂੰ ਰਿਕੁਐਸਟ ਕੀਤੀ ਤੇ ਉਹਨਾਂ ਨੇ ਬਹੁਤ ਚਿਰ ਪਹਿਲਾਂ ਇਸ ਮਤੇ ਨੂੰ ਪਾਇਆ ਸੀਗਾ ਤੇ ਜੋ ਮਨਜ਼ੂਰ ਹੋ ਕੇ ਅੱਜ ਤੁਹਾਡੇ ਸਾਹਮਣੇ ਸੜਕ ਬਣ ਰਹੀ ਹੈ। ਅਸੀਂ ਸਾਰੇ ਜਾਣੇ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਕਰਮਵੀਰ ਸਿੰਘ ਚੰਦੀ ਅਤੇ ਚੇਅਰਮੈਨ ਜਗਜੀਤ ਸਿੰਘ ਬਿੱਟੂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਸੜਕ ਜੋ ਹੈ, ਇਹ ਸਾਢੇ ਤਿੰਨ ਕਿਲੋਮੀਟਰ ਤਾਈਂ ਪਾਸ ਹੋਈ ਹੈ, ਜਿਸ ਦਾ ਬਜਟ ਦੋ ਕਰੋੜ ਤੇਰਾਂ ਲੱਖ ਰੁਪਈਆ ਹੈ, ਜੋ ਪੰਜਾਬ ਸਰ ਸਰਕਾਰ ਵੱਲੋਂ ਪਾਸ ਹੋਇਆ ਹੈ। ਇਹ ਬਹੁਤ ਜਲਦ ਸੜਕ ਬਣ ਕੇ ਤਿਆਰ ਹੋ ਜਾਵੇਗੀ। ਅਸੀਂ ਫੇਰ ਦੁਬਾਰਾ ਪੰਜਾਬ ਸਰਕਾਰ, ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਕਰਮਵੀਰ ਸਿੰਘ ਚੰਦੀ ਹਲਕਾ ਇੰਚਾਰਜ ਅਤੇ ਚੇਅਰਮੈਨ ਜਗਜੀਤ ਸਿੰਘ ਬਿੱਟੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਜਾਣਨਾ ਜਾਣਕਾਰੀ ਦੇਣਾ ਚਾਹੁੰਦੇ ਹਾਂ, ਇਹ ਜੋ ਸੜਕ ਅਠਾਰਾਂ ਫੁੱਟੀ ਬਣ ਜਾ ਰਹੀ ਆ, ਇਹ ਪੰਜਾਬ ਸਰਕਾਰ ਵੱਲੋਂ ਬਣ ਜਾ ਰਹੀ ਆ, ਜਿਹਦੇ ਵਿੱਚ ਇਹ ਇਹ ਕਾਲਾ ਸੰਘਿਆਂ ਤੋਂ ਲੈ ਕੇ ਤੇ ਆਪਣੇ ਚਿੱਟੀ ਦੀ ਹੱਦ ਤੱਕ ਇਹ ਸੜਕ ਬਣਨੀ ਆ। ਤੇ ਇਹਦੇ ਵਿੱਚ ਕੋਈ ਕਿਸੇ ਦਾ ਅਹ, ਨਿਗਾ, ਇਹ ਜੋ ਬਣਦੀ ਆ ਪੰਜਾਬ ਸਰਕਾਰ ਹੀ ਕਰ ਰਹੀ ਆ। ਤੇ ਇਹਦਾ ਹੀ ਚਲੋ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਇਹ ਵਧ- ਬਹੁਤ ਵਧੀਆ ਉਪਰਾਲਾ ਕਰ ਰਹੀ ਆ। ਧੰਨਵਾਦ ਜੀ।
ਮੈਂ ਇੱਕ ਹੋਰ ਬਣਾ ਲਈ ਮੈਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਜਾਣਨਾ ਜਾਣਕਾਰੀ ਦੇਣਾ ਚਾਹੁੰਦੇ ਹਾਂ, ਇਹ ਜੋ ਸੜਕ ਅਠਾਰਾਂ ਫੁੱਟੀ ਬਣ ਜਾ ਰਹੀ ਆ, ਇਹ ਪੰਜਾਬ ਸਰਕਾਰ ਵੱਲੋਂ ਬਣ ਜਾ ਰਹੀ ਆ, ਜਿਹਦੇ ਵਿੱਚ ਇਹ ਇਹ ਕਾਲਾ ਸੰਘਿਆਂ ਤੋਂ ਲੈ ਕੇ ਤੇ ਆਪਣੇ ਚਿੱਟੀ ਦੀ ਹੱਦ ਤੱਕ ਇਹ ਸੜਕ ਬਣਨੀ ਆ। ਤੇ ਇਹਦੇ ਵਿੱਚ ਕੋਈ ਕਿਸੇ ਦਾ ਨਿਗਾ, ਇਹ ਜੋ ਬਣਦੀ ਆ ਪੰਜਾਬ ਸਰਕਾਰ ਹੀ ਕਰ ਰਹੀ ਆ। ਤੇ ਇਹਦਾ ਹੀ ਚਲੋ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਇਹ ਵਧ- ਬਹੁਤ ਵਧੀਆ ਉਪਰਾਲਾ ਕਰ ਰਹੀ ਆ। ਧੰਨਵਾਦ ਜੀ।
ਇੱਕ ਹੋਰ ਬਣਾ ਲਈ ਮੈਂ।